BJP ਦੀ ਸਰਕਾਰ ਇਸ ਵਾਰ ਪੰਜਾਬ ਦੇ ਵਿੱਚ 100% ਬਣੂਗੀ। ਸਮਝੌਤਾ ਅਕਾਲੀ ਦਲ ਨਾਲ ਹੋਏ, ਅਕਾਲੀ ਦਲ ਨਾਲ ਨਾ ਹੋਏ, ਅਕਾਲੀ ਦਲ ਨੂੰ ਲੋੜ ਹੈ BJP ਦੀ, ਭਾਰਤੀ ਜਨਤਾ ਪਾਰਟੀ ਨੂੰ BJP ਦੀ, ਅਕਾਲੀ ਦਲ ਦੀ ਲੋੜ ਨਹੀਂ ਹੈਗੀ ਸਾਨੂੰ।
ਜੀ।
ਇਹ ਸਾਡੇ ਨਾਲ ਇੱਕ ਧੱਕਾ ਕਰਕੇ, ਵੱਡੇ ਬਾਦਲ ਸਾਹਿਬ ਦੇ ਮੂੰਹ ਕਰਕੇ, ਜਿਹੜਾ ਉਹਨਾਂ ਦਾ ਭਾਜਪਾ ਦੇ ਵੱਡੇ ਲੀਡਰਾਂ ਨਾਲ ਪਹਿਲਾਂ ਸੰਬੰਧ ਸੀ, ਉਸ ਕਰਕੇ ਸਮਝੌਤਾ ਹੁੰਦਾ ਸੀ।
ਜੀ। ਜੀ।
ਇਸ ਵਾਰ ਅਸੀਂ ਇਲੈਕਸ਼ਨ ਇਕੱਲੇ ਲੜੇ, ਅਕਾਲੀ ਦਲ ਨੂੰ ਪਤਾ ਲੱਗ ਗਿਆ ਵੀ ਉਹਨਾਂ ਤੋਂ ਬਿਨਾ, BJP ਤੋਂ ਵੀ ਪੰਜਾਬ ਦੇ ਵਿੱਚ ਉਹਨਾਂ ਦਾ ਕੋਈ ਵਜੂਦ ਨਹੀਂ ਹੈਗਾ।
ਨਹੀਂ।
ਬਿਨਾ BJP ਤੋਂ ਅਕਾਲੀ ਦਲ ਵੀ ਖਤਮ ਹੈ ਤੇ BJP ਦੀ ਇਸ ਵਾਰ ਇੰਨੀ ਮਜ਼ਬੂਤੀ ਨਾਲ ਪਾਰਟੀ ਕੰਮ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਐਤਕੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਕੇ ਰਹੂਗੀ। ਮੈਂ ਕਿਸਾਨਾਂ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਵੀ ਤੁਹਾਡੇ ਕੋਲ ਕਾਹਦਾ ਹੱਕ ਹੈ? ਤੁਸੀਂ ਚੌਂਕਾਂ 'ਚ ਨਾਕੇ ਲਾਉਂਦੇ ਹੋ, ਧਰਨੇ ਦਿੰਦੇ ਹੋ, ਕਿ ਤੁਸੀਂ ਰੱਬ ਬਣ ਗਏ? ਮੈਂ ਬੇਨਤੀ ਕਰਦਾ ਹਾਂ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਵੀ ਕਿਸਾਨਾਂ ਦਾ ਵਿਰੋਧ ਕੀਤਾ ਜਾਵੇ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਰਪ੍ਰੀਤ ਸੋਢੀ। ਤੇ ਦੋਸਤੋ, ਅੱਜ ਸਾਡੇ ਕੋਲ ਬਹੁਤ ਇੱਕ ਵੱਡਾ ਮੁੱਦਾ ਹੈ BJP ਨਾਲ ਜੁੜਿਆ ਹੋਇਆ। ਤੁਹਾਨੂੰ ਦੱਸਦੇ ਨੇ ਕਿ BJP ਦੇ ਦੋ ਪ੍ਰਧਾਨਾਂ ਦੇ ਵਿੱਚ ਆਪਸੀ ਮਤਭੇਦ ਦਿਖਾਈ ਦੇ ਰਿਹਾ ਹੈ, ਕਿਤੇ ਨਾ ਕਿਤੇ ਉਹਨਾਂ ਦੇ ਬਿਆਨਾਂ ਵਿੱਚ ਝਲਕ ਰਿਹਾ ਸਾਫ਼। ਤੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਅੱਜ ਜੁੜਨਗੇ ਸਾਹਿਲ ਗੋਇਲ ਜੀ, ਜੋ ਕਿ BJP ਪ੍ਰਵਕਤਾ ਨੇ, ਕਿਉਂਕਿ ਇਹ ਮੁੱਦਾ ਜਿਹੜਾ ਉਹ ਸੁਨੀਲ ਜਾਖੜ ਨਾਲ ਜੁੜਿਆ ਹੋਇਆ ਹੈ ਤੇ ਕਾਰਜਕਾਰੀ ਪੰਜਾਬ ਪ੍ਰਧਾਨ BJP ਦੇ ਅਸ਼ਵਨੀ ਸ਼ਰਮਾ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ ਸਾਹਿਲ, ਕਿਉਂਕਿ ਗੋਇਲ ਜੀ ਸਾਡੇ ਕੋਲ ਪਹਿਲਾਂ ਵੀ ਇੱਕ ਵਾਰ ਸਟੂਡੀਓ 'ਚ ਆ ਚੁੱਕੇ ਨੇ, BJP ਦੇ ਪ੍ਰਵਕਤਾ ਵੀ ਨੇ ਤੇ BJP ਦੀ ਪੂਰੇ ਜਾਣਕਾਰੀ ਰੱਖਦੇ ਨੇ। ਉਹਨਾਂ ਨਾਲ ਕਰਦੇ ਹਾਂ ਇਸ ਬਾਰੇ ਗੱਲਬਾਤ ਵੀ ਕਿਹੜਾ ਪ੍ਰਧਾਨ ਸਹੀ ਕਹਿ ਰਿਹਾ ਹੈ, ਕਿਹੜਾ ਗਲਤ ਕਹਿ ਰਿਹਾ ਹੈ। ਸੋ ਸਾਹਿਲ ਗੋਇਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਮੈਂ aone punjabi tv set ਤੇ, ਜੋ ਸਾਨੂੰ ਤੁਸੀਂ ਆਪਣਾ ਸਮੇਂ ਦਿੱਤਾ ਸਾਡੇ ਨਾਲ ਡਿਬੇਟ ਕਰਨ ਲਈ। ਅੱਜ ਆਪਾਂ ਡਿਬੇਟ ਕਰਾਂਗੇ BJP ਦੇ ਦੋ ਪ੍ਰਧਾਨਾਂ ਤੇ। ਕੀ ਤੁਸੀਂ ਤਿਆਰ ਹੋ ਦੇ ਲਈ?
ਨਮਸਕਾਰ ਦੋਸਤੋ, ਮੈਂ ਬਿਲਕੁਲ ਤਿਆਰ ਹਾਂ।
ਸਾਹਿਲ ਗਰੋਵਰ ਜੀ, ਤੁਹਾਡੇ ਦੋ ਪ੍ਰਧਾਨ ਨੇ, ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਤੇ ਦੂਸਰਾ ਕਾਰਜਕਾਰੀ ਪ੍ਰਧਾਨ ਪੰਜਾਬ ਅਸ਼ਵਨੀ ਸ਼ਰਮਾ ਜੀ, ਜਿਹੜੇ ਹੁਣ ਬਣੇ ਨੇ।
ਬਿਲਕੁਲ ਬਣੇ ਨੇ ਜੀ।
ਤੇ ਜਿਹੜੇ ਸੁਨੀਲ ਜਾਖੜ ਜੀ ਨੇ ਪੰਜਾਬ ਦੇ ਪ੍ਰਧਾਨ, ਉਹਨਾਂ ਦਾ 20 ਦਿਨ ਪਹਿਲਾਂ ਇੱਕ ਬਿਆਨ ਆਉਂਦਾ ਹੈ ਬਹੁਤ ਵੱਡਾ ਕਿ ਜੇਕਰ ਸਰਕਾਰ ਬਣਾਉਣੀ ਚਾਹੁੰਦੇ ਹੈ ਤੇ BJP ਤੇ ਅਕਾਲੀ ਦਲ ਨੂੰ ਸਮਰਥ ਇਕੱਠ ਕਰਨਾ ਚਾਹੀਦਾ, ਦੁਬਾਰਾ ਇਕੱਠੇ ਹੋਣਾ ਚਾਹੀਦਾ। ਅਸੀਂ ਪਹਿਲਾਂ ਵੀ ਇਕੱਠੇ ਸੀਗੇ ਤੇ ਤਾਂ ਕਰਕੇ ਵੀ ਯਾਨੀ ਜਿਹੜਾ ਪੰਜਾਬ ਦੀ ਸਰਕਾਰ ਮੌਜੂਦਾ ਹੈ, ਜਿਹੜੀ ਉਹਦੀ ਨੀਤੀਆਂ ਨੇ, ਉਹਨਾਂ ਨੂੰ ਮੂੰਹ ਤੋੜਾ ਜਵਾਬ ਦਿੱਤਾ ਜਾਏ।
ਦੇਖੋ, ਗੱਲ ਇਹ ਹੈ ਵੀ ਪਹਿਲਾਂ ਜਦ ਅਕਾਲੀ ਦਲ ਤੇ ਭਾਜਪਾ ਦਾ ਸਮਝੌਤਾ ਸੀ, 85 ਅਕਾਲੀ ਦਲ ਕੋਲ ਸੀ, 15 BJP ਕੋਲ ਸੀ।
ਜੀ। ਜੀ।
ਇਹ ਕੋਈ ਸਮਝੌਤਾ ਨਹੀਂ ਸੀ।
ਜੀ।
ਇਹ ਸਾਡੇ ਨਾਲ ਇੱਕ ਧੱਕਾ ਕਰਕੇ, ਵੱਡੇ ਬਾਦਲ ਸਾਹਿਬ ਦੇ ਮੂੰਹ ਕਰਕੇ, ਜਿਹੜਾ ਉਹਨਾਂ ਦਾ ਭਾਜਪਾ ਦੇ ਵੱਡੇ ਲੀਡਰਾਂ ਨਾਲ ਪਹਿਲਾਂ ਸੰਬੰਧ ਸੀ, ਉਸ ਕਰਕੇ ਸਮਝੌਤਾ ਹੁੰਦਾ ਸੀ।
ਜੀ। ਜੀ।
ਪਰ BJP ਦੀ ਸਰਕਾਰ ਇਸ ਵਾਰ ਪੰਜਾਬ ਦੇ ਵਿੱਚ 100% ਬਣੂਗੀ। ਸਮਝੌਤਾ ਅਕਾਲੀ ਦਲ ਨਾਲ ਹੋਏ, ਅਕਾਲੀ ਦਲ ਨਾਲ ਨਾ ਹੋਏ, ਅਕਾਲੀ ਦਲ ਨੂੰ ਲੋੜ ਹੈ BJP ਦੀ, ਭਾਰਤੀ ਜਨਤਾ ਪਾਰਟੀ ਨੂੰ BJP ਦੀ, ਅਕਾਲੀ ਦਲ ਦੀ ਲੋੜ ਨਹੀਂ ਹੈਗੀ ਸਾਨੂੰ।
ਜੀ, ਪਰ ਉਹੀ ਗੱਲ ਤੁਹਾਡੇ ਅਸ਼ਵਨੀ ਸ਼ਰਮਾ ਜੀ ਕਹਿ ਰਹੇ ਨੇ, ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਕਹਿੰਦੇ ਵੀ ਅਸੀਂ ਅਕਾਲੀ ਦਲ ਸਮਝੌਤਾ ਨਹੀਂ ਕਰਦੇ। ਤੁਹਾਡੇ ਲਈ ਗੱਲ ਕਹੀ ਹੈ ਵੀ 85-15 ਸਮਰਥਨ ਦਿੱਤਾ ਸੀ ਅਸੀਂ ਤਾਂ, ਪਰ ਤੁਸੀਂ ਇਹ ਵੀ ਦੇਖੋ ਨਾ, ਉਸ ਵੇਲੇ 85-15 ਸਮਰਥਨ ਤੁਹਾਨੂੰ ਅਕਾਲੀ ਦਲ ਕੇ ਮਿਲਿਆ ਸੀਗਾ।
ਦੇਖੋ, ਉਸ ਟਾਈਮ ਵੀ ਜਦੋਂ ਵੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, BJP ਦਾ ਉਹਦੇ ਵਿੱਚ ਵੱਡਾ ਹੱਥ ਤੇ ਵੱਡਾ ਰੋਲ ਰਿਹਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਭਾਜਪਾ ਦੀ ਸਰਕਾਰ ਬਣੀ। ਦੂਜੀ ਗੱਲ, ਇਸ ਵਾਰ ਅਸੀਂ ਇਲੈਕਸ਼ਨ ਇਕੱਲੇ ਲੜੇ, ਅਕਾਲੀ ਦਲ ਨੂੰ ਪਤਾ ਲੱਗ ਗਿਆ ਵੀ ਉਹਨਾਂ ਤੋਂ ਬਿਨਾ, BJP ਤੋਂ ਵੀ ਪੰਜਾਬ ਦੇ ਵਿੱਚ ਉਹਨਾਂ ਦਾ ਕੋਈ ਵਜੂਦ ਨਹੀਂ ਹੈਗਾ।
ਨਹੀਂ, ਪਤਾ ਤੁਹਾਨੂੰ ਵੀ ਲੱਗਿਆ, ਤੁਹਾਡੇ ਕੋਲ ਦੋ ਸੀਟਾਂ ਰਹਿ ਗਈਆਂ। ਤੁਸੀਂ ਕੀ ਕੀਤਾ?
ਨਹੀਂ, ਸਾਡੀ ਸੈਂਟਰ ਦੇ ਵਿੱਚ ਸਰਕਾਰ ਹੈ। ਅਕਾਲੀ ਦਲ ਨੇ ਇਹ ਗੱਲ ਵਿੱਚ ਜਾਣ ਕੇ ਜ਼ਾਹਿਰ ਕੀਤੀ ਕਿ ਭਾਜਪਾ ਦਾ ਗਲਤ ਪ੍ਰਬੋਧ ਕੀਤਾ BJP ਚ ਭਾਰਤੀ ਜਨਤਾ ਪਾਰਟੀ ਦਾ, ਕਿ ਪੰਜਾਬ ਦੇ ਵਿੱਚ ਇਹਨਾਂ ਨੇ ਆਹ ਕੀਤਾ, ਵਾਹ ਕੀਤਾ, ਲੇਕਿਨ ਬਿਨਾ BJP ਤੋਂ ਅਕਾਲੀ ਦਲ ਵੀ ਖਤਮ ਹੈ ਤੇ BJP ਦੀ ਇਸ ਵਾਰ ਇੰਨੀ ਮਜ਼ਬੂਤੀ ਨਾਲ ਪਾਰਟੀ ਕੰਮ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਐਤਕੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਕੇ ਰਹੂਗੀ।
ਨਹੀਂ, BJP ਦੇ ਤੋਂ ਤਾਂ ਕਿਸਾਨ ਹੀ ਖੁਸ਼ ਨਹੀਂ ਹੈ ਪੰਜਾਬ ਦੇ, ਤੁਹਾਨੂੰ ਕਿੱਥੋਂ ਸੀਟਾਂ ਤੇ ਮਿਲ ਜਾਣਗੀਆਂ?
ਕਿਸਾਨ ਤਾਂ ਕਿਸੇ ਤੋਂ ਵੀ ਖੁਸ਼ ਨਹੀਂ ਹੋ ਸਕਦੇ। ਜਦੋਂ ਕਿਸਾਨਾਂ ਦੀਆਂ ਗੱਲਾਂ ਮੰਨੀਆਂ ਗਈਆਂ, ਜਦੋਂ ਕਿਸਾਨਾਂ ਦੇ 18 ਸਕੀਮਾਂ, ਜੋ ਵੀ ਸਕੀਮਾਂ ਮੰਨੀਆਂ ਗਈਆਂ, ਉਦੋਂ ਕਿਸਾਨਾਂ ਨੇ ਧਰਨਾ ਚੱਕ ਲਿਆ। ਮੈਂ ਕਿਸਾਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਹਾਡੇ ਕੋਲ ਕਾਹਦਾ ਹੱਕ ਹੈ? ਤੁਸੀਂ ਚੌਂਕਾਂ 'ਚ ਨਾਕੇ ਲਾਉਂਦੇ ਹੋ, ਧਰਨੇ ਦਿੰਦੇ ਹੋ, ਕਿ ਤੁਸੀਂ ਰੱਬ ਬਣ ਗਏ ਜਾਂ ਤੁਸੀਂ ਸਰਕਾਰਾਂ ਤੋਂ ਉੱਪਰ ਹੋ ਗਏ? ਮੈਂ ਬੇਨਤੀ ਕਰਦਾ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਵੀ ਕਿਸਾਨਾਂ ਦਾ ਵਿਰੋਧ ਕੀਤਾ ਜਾਵੇ।
ਚਲੋ, ਅਸੀਂ ਕਿਸਾਨਾਂ ਦੇ ਮੁੱਦੇ ਹਟ ਜਾਂਦੇ ਆ ਤੇ ਜਿਵੇਂ ਹੁਣ ਗੱਲ ਚੱਲੀ ਸੀ ਕਿ ਤੁਸੀਂ ਪੰਜਾਬ ਦੇ ਹੀ ਹੋ, ਪੰਜਾਬ ਦਾ ਪਾਣੀ ਮੰਗਿਆ ਗਿਆ, ਹਰਿਆਣਾ ਪਾਣੀ ਮੰਗ ਰਿਹਾ, ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਕਲੀਅਰ ਕਰ ਦਿੱਤਾ ਵੀ ਅਸੀਂ ਪਾਣੀ, ਸਾਡੇ ਕੋਲ ਫਾਲਤੂ ਪਾਣੀ ਹੈ ਹੀ ਨਹੀਂ। ਤਾਂ ਫਿਰ ਉਦੋਂ ਯਾਨੀ ਕਿ ਤੁਹਾਡੀ BJP ਵੱਲੋਂ ਜਿਹੜਾ ਉੱਥੇ ਯਾਨੀ ਕਿ ਨੰਗਲ ਡੈਮ ਤੇ ਬੀਬੀਐਮ ਦਾ ਬੋਰਡ ਬਣਿਆ, ਉੱਥੇ ਰਾਤ ਰਾਤ ਦੇ ਵਿੱਚ ਪੰਜਾਬ ਦੇ ਜਿਹੜੇ ਅਧਿਕਾਰੀ ਸੀ ਉਹ ਹਟਾ ਦਿੱਤੇ ਗਏ, ਸੀਆਰਪੀਐਫ ਲਗਾ ਦਿੱਤੀ ਗਈ। ਉੱਥੇ ਸੀਆਰਪੀਐਫ ਦਾ ਮਤਲਬ ਕੀ ਸੀ?
ਦੇਖੋ, ਨਹੀਂ, ਇਹ ਹੈਗੀ ਹੈ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ ਨਲਾਇਕੀ।
ਕਾਹਦੀ ਜੀ?
ਜਿਹੜਾ ਉੱਥੋਂ ਬੋਰਡ ਹਟਾਏ ਗਏ, ਉਹਨਾਂ ਨੂੰ ਇਹੀ ਨਹੀਂ ਪਤਾ ਕਿ ਪੰਜਾਬ ਵਿੱਚ ਕੀ ਆਂਦਾ ਤੇ ਹਰਿਆਣੇ ਵਿੱਚ ਕੀ ਆਂਦਾ। ਜੇ ਉਹ ਜੁਰਤ ਵਾਲੇ ਹੁੰਦੇ, ਜੇ ਉਹਨਾਂ ਦੇ ਵਿੱਚ ਤਾਕਤ ਹੁੰਦੀ, ਤਾਂ ਇਹ ਕੰਮ ਕਦੇ ਨਾ ਸੀ ਹੁੰਦਾ ਤੇ ਨਾ ਉੱਥੋਂ ਝੰਡੇ ਚੱਕੇ ਜਾਂਦੇ, ਨਾ ਬੋਰਡ ਚੱਕੇ ਜਾਂਦੇ।
ਨਹੀਂ, ਪਰ ਜਿਹੜੇ ਉੱਥੋਂ ਜਿਹੜੇ ਅਧਿਕਾਰੀ ਲਗਾਏ ਗਏ ਸੀ ਉਹ ਰਾਤੋਂ ਰਾਤ ਕਿਉਂ ਬਦਲੇ ਗਏ? ਤਾਂ ਕਿ ਭਗਵਾਨ
ਇਹੀ ਕਾਰਨ ਹੈ ਨਾ, ਪੰਜਾਬ ਦੇ ਵਿੱਚ ਸਰੇਆਮ ਗੁੰਡਾ ਰਾਜ ਹੋ ਰਿਹਾ ਹੈ। ਉੱਪਰ ਕੇਂਦਰ ਸਰਕਾਰ ਨੂੰ ਪਤਾ ਹੈ ਵੀ ਪੰਜਾਬ ਸਾਂਭ ਨਹੀਂ ਸਕਦੇ ਪੰਜਾਬ ਸਰਕਾਰ, ਇਸੇ ਕਰਕੇ ਉਹਨਾਂ ਨੇ ਵੀ ਪੰਜਾਬ ਦਾ ਮਾਹੌਲ ਨਾ ਖਰਾਬ ਹੋ ਜਾਏ, ਉੱਥੋਂ ਦੀ ਆਪਣੇ ਅਫਸਰ ਬਦਲੇ ਤੇ ਹੋਰ ਕਿਸੇ ਦੇ ਹੱਥੋਂ ਦਿੱਤੇ।
ਨਹੀਂ, ਗੁੰਡਾ ਰਾਜ ਤਾਂ ਯੂਪੀ ਤੁਹਾਡੀ ਸਰਕਾਰ ਹੈ BJP, ਯੂਪੀ ਜੀ ਸਭ ਤੋਂ ਜ਼ਿਆਦਾ ਗੁੰਡਾ ਰਾਜ ਹੈ।
ਨਹੀਂ, ਕਿਹੜਾ ਗੁੰਡਾ ਰਾਜ ਹੈ ਮੈਨੂੰ ਦੱਸੋ? ਯੂਪੀ ਦੇ ਵਿੱਚ 90% ਗੈਂਗਸਟਰਵਾਦ, ਗੁੰਡਾਗਰਦੀ, ਬਲਾਤਕਾਰ ਦੇ ਖਤਮ ਹੋ ਚੁੱਕੇ ਨੇ ਜਦੋਂ ਦੀ ਯੂਪੀ ਦੇ ਵਿੱਚ ਅਦਿੱਤਿਆ ਯੋਗੀਨਾਥ ਮੁੱਖ ਮੰਤਰੀ ਬਣੇ ਨੇ। ਯੂਪੀ ਦੇ ਵਿੱਚ ਜਾ ਕੇ ਦੇਖੋ ਕਿਵੇਂ ਚਮਕਦੀਆਂ ਸੜਕਾਂ, ਕਿਵੇਂ ਕਾਨੂੰਨ ਵਿਵਸਥਾ, ਕਿਵੇਂ ਵਪਾਰ ਸੈੱਟ ਹੋਏ ਨੇ। ਕੌਣ ਕਹਿੰਦਾ ਹੈ? ਤੁਸੀਂ ਇੱਕ ਗੇੜਾ ਸੋਢੀ ਸਾਹਿਬ ਯੂਪੀ 'ਚ ਵੀ ਜਾ ਕੇ ਆਓ, ਪੰਜਾਬ 'ਚ ਨਹੀਂ ਗੱਲੇ ਪਤਾ ਲੱਗਦਾ।
ਮੈਂ ਗਿਆ ਯੂਪੀ ਦੇ ਵੀ, ਤੁਹਾਨੂੰ ਦੱਸ ਦੇਣਾ ਕਿ ਯੂਪੀ ਦੇ ਵੀ ਰੇਲਵੇ ਸਟੇਸ਼ਨ ਦੇ ਉੱਪਰ ਲਾਰੈਂਸ ਬਿਸ਼ਨੋਈ ਦੇ ਗੁਰਗੇ ਆ ਕੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਆ, ਉੱਥੇ ਪੁਲਿਸ ਵਾਲੇ ਖੜੇ ਦੇਖ ਰਹੇ ਆ।
ਨਹੀਂ, ਜੇ ਲਾਰੈਂਸ ਬਿਸ਼ਨੋਈ ਦੇ ਗੁਰਗੇ ਆ ਕੇ ਗੋਲੀਆਂ ਚਲਾ ਦਿੰਦੇ ਨੇ, ਮੈਂ ਇਹ ਦੱਸਣਾ ਚਾਹੁੰਦਾ ਤੁਹਾਨੂੰ, ਐ ਤਾਂ ਕੋਈ ਵੀ ਆ ਕੇ ਅਪਰਾਧ ਕਰਦੇ, ਉਹ ਜਿਹਦਾ ਮਰਜ਼ੀ ਲਾਰੈਂਸ ਬਿਸ਼ਨੋਈ ਦਾ ਨਾਮ ਲੈ ਲੈ।
ਨਹੀਂ, ਉੱਥੇ ਪੁਲਿਸ ਕੀ ਕਰ ਰਹੀ ਹੈ ਖੜੀ? ਪੁਲਿਸ ਤਾਂ ਖੜੀ ਦੇਖ ਰਹੀ ਹੈ।
ਪੁਲਿਸ ਨੇ ਬਿਲਕੁਲ ਕਾਰਵਾਈਆਂ ਕੀਤੀਆਂ, ਪਰਚੇ ਦਿੱਤੇ, ਜੇਲ੍ਹ ਦੇ ਵਿੱਚ ਭੇਜੇ।
ਜੇ ਤਾਂ ਚਲੋ ਮੈਂ ਮੰਨ ਲਾ ਤੁਹਾਡੀ ਯੋਗੀ ਦੇ ਨਾਲ ਵਧੀਆ ਕੰਮ ਕਰ ਰਹੇ ਨੇ, ਜੇਕਰ ਇੰਨਾ ਵਧੀਆ ਕੰਮ ਕਰਦੇ ਤਾਂ ਲਾਰੈਂਸ ਬਿਸ਼ਨੋਈ ਨੂੰ ਪੰਜਾਬ ਦੀ ਜੇਲ੍ਹਾਂ ਕਿਉਂ ਧੱਕੇ ਖਾਣੇ ਪੈ ਰਹੇ ਆ? ਉਹ ਉੱਥੇ ਕਿਉਂ ਰੱਖਦੇ ਉਹਨਾਂ ਨੂੰ?
ਦੇਖੋ, ਉਹਦਾ ਪੰਜਾਬ ਦੇ ਕਈ ਮਾਮਲਿਆਂ ਦੇ ਵਿੱਚ, ਅਪਰਾਧਾਂ ਦੇ ਵਿੱਚ ਨਾਮ ਹੈ, ਕਈ ਆਪਣਾ ਪਰਚੀਆਂ 'ਚ ਨਾਮ ਹੈ, ਕਈ FIRਾਂ 'ਚ ਨਾਮ ਹੈ। ਪੰਜਾਬ ਦੇ ਵਿੱਚ ਉਹਨੂੰ ਲਿਆਇਆ ਜਾਂਦਾ ਹੈ, ਵਿਦ ਟੌਰਚਰ ਕੀਤਾ ਜਾਂਦਾ ਹੈ, ਉਸ ਤੋਂ ਸਵਾਲ ਪੁੱਛਣ ਲਈ ਉਹਨੂੰ ਪੰਜਾਬ ਦੇ ਵਿੱਚ ਰੱਖਿਆ ਹੋਇਆ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਕਤਲ ਹੋ ਰਹੇ ਨੇ, ਜਿਹੜੀ ਵਾਰਦਾਤਾਂ ਹੋ ਰਹੀਆਂ ਨੇ, ਉਹਦਾ ਜ਼ਿੰਮੇਵਾਰ ਲਾਰੈਂਸ ਬਿਸ਼ਨੋਈ ਹੈ।
ਫਿਰ ਯੂਪੀ ਜੇਲ੍ਹ ਦੇ ਵਿੱਚੋਂ ਉਹਦੀ ਇੰਟਰਵਿਊ ਕਿੱਦਾਂ ਬਲਾਸਟ ਹੋ ਰਹੀ ਹੈ ਬਾਹਰ?
ਦੇਖੋ, ਜਿਹੜੀ ਯੂਪੀ ਦੇ ਵਿੱਚ ਇੰਟਰਵਿਊ ਹੋ ਰਹੀ ਹੈ ਉਹ ਇੱਕ ਫੇਕ ਹੈ।
ਨਹੀਂ, ਉਹ ਤਾਂ ਲਾਰੈਂਸ ਬਿਸ਼ਨੋਈ ਮੰਨਿਆ ਵੀ ਮੇਰੀ ਇੰਟਰਵਿਊ ਹੋਈ ਹੈ।
ਫੇਕ ਹੈ ਜੀ, ਫੇਕ ਹੈ ਉਹ ਸਾਰੀ। ਉਹ ਤਾਂ ਜਦੋਂ ਪੇਸ਼ੀ ਤੇ ਆਂਦਾ ਉੱਥੇ ਉਹਨੂੰ ਚਾਰ ਪੱਤਰਕਾਰਾਂ ਨੇ ਘੇਰਿਆ, ਉਹੀ ਗੱਲ ਚਲਾਤੀ ਵੀ ਮੀਡੀਆ ਨੇ ਵੀ ਭਾਰਤੀ ਜਨਤਾ ਪਾਰਟੀ ਨੂੰ ਇਸ ਮੁੱਦੇ ਤੇ ਘੇਰਿਆ ਜਾਵੇ, ਉਹਨਾਂ ਦੀ ਬਦਨਾਮੀ ਕੀਤੀ ਜਾਵੇ ਕਿ ਜਿਹਦੇ ਨਾਲ ਲੋਕਾਂ ਨੂੰ ਇਹ ਪਤਾ ਲੱਗੇ ਕਿ ਇਹ ਗੈਂਗਸਟਰਾਂ ਦਾ ਸਾਥ ਦਿੰਦੇ ਨੇ।
ਲਾਰੈਂਸ ਬਿਸ਼ਨੋਈ ਕਿਵੇਂ ਫੇਕ ਹੋ ਸਕਦਾ ਹੈ?
ਇਹ ਸਰਾਸਰ ਝੂਠ ਹੈ, ਇਹ ਸਰਾਸਰ ਗਲਤ ਹੈ।
ਚਲੋ ਤੁਸੀਂ ਅੱਜ ਸਟੂਡੀਓ ਵਿੱਚ ਆਏ ਹੋ, ਪਿਛਲੀ ਵਾਰ ਆਏ ਸੀ ਤਾਂ ਮੇਰੇ ਕੋਲ ਕਈ ਕਮੈਂਟ ਆਏ ਸੀ ਵੀ ਸਾਹਿਲ ਜੀ ਜਦੋਂ ਆਣਗੇ ਉਹਨੂੰ ਸਾਡੇ ਵੱਲੋਂ ਸਵਾਲ ਪੁੱਛਿਓ। ਮੈਂ ਦੱਸ ਦਿੰਦਾ ਕਿ ਸਾਡੇ ਇੱਕ ਦਰਸ਼ਕ ਨੇ ਰਜਿੰਦਰ ਸਿੰਘ ਜੀ ਮਾਨਸਾ ਤੋਂ, ਉਹਨਾਂ ਨੇ ਮੈਨੂੰ ਸਪੈਸ਼ਲ ਸਵਾਲ ਭੇਜੇ ਸੀ WhatsApp ਤੇ। ਤਾਂ ਉਹਨਾਂ ਦਾ ਪਹਿਲਾ ਸਵਾਲ ਇਹ ਹੈ ਕਿ ਕੀ ਤੁਸੀਂ ਸਮਝਦੇ ਹੋ ਜਿਹੜਾ ਡੇਰਾ ਸੱਚਾ ਸਿਰਸਾ ਦਾ ਬਾਲਕ ਹੈ, ਮੁਖੀ ਹੈ, ਸਜ਼ਾ ਯਾਫਤਾ ਹੈ, ਬਲਾਤਕਾਰੀ ਹੈ, ਮੈਂ ਤਾਂ ਉਹਨੂੰ ਸ਼ਰੇਆਮ ਗੁੰਡਾ ਹੀ ਕਹਿੰਦਾ, ਤੇ ਉਸ ਨੂੰ ਪੈਰੋਲ ਬਾਹਰ ਮਿਲਣਾ BJP ਦਾ ਸਮਰਥਨ ਹੈ ਕਿ ਨਹੀਂ? ਉਹਦੇ ਉੱਪਰ ਸਿਰ ਤੇ ਹੱਥ ਹੈ।
ਉਹਨੂੰ ਬਿਲਕੁਲ ਸਮਰਥਨ ਨਹੀਂ, ਜੇ ਸਮਰਥਕ ਹੁੰਦਾ ਜੋ ਅੰਦਰ ਨਾ ਹੁੰਦਾ।
ਫਿਰ ਉਹ ਬੇਲ ਤੇ ਕਿਵੇਂ ਆ ਜਾਂਦਾ ਹਰ ਇੱਕ 30 ਦਿਨ ਬਾਅਦ?
ਇਹ ਤਾਂ ਕੋਰਟ ਨੂੰ ਪੁੱਛੋ ਨਾ ਜੀ, ਇਹ ਤਾਂ ਕੋਰਟ ਨੇ ਦੱਸਣਾ ਕਿਵੇਂ ਆ ਜਾਂਦਾ।
ਨਹੀਂ,
ਸਰਕਾਰ ਦਾ ਇਹਦੇ ਵਿੱਚ ਕੀ ਰੋਲ ਹੈ ਬਾਈ ਜੀ?
ਸਰਕਾਰਾਂ ਉਹਨੂੰ ਸਿਫਾਰਿਸ਼ ਕਰ ਰਹੀਆਂ ਨੇ ਵੀ ਇਹਨੂੰ ਬੇਲ ਦੋ ਦਿੱਤੀ ਹੈ।
ਨਾ ਨਾ ਨਾ, ਤੁਹਾਨੂੰ ਇਸ ਗੱਲ ਦਾ ਪਤਾ ਹੀ ਨਹੀਂ। ਇਹ ਸਿਰਫ ਇੱਕ ਬੇਵਕੂਫ BJP ਨੂੰ ਬਦਨਾਮ ਕਰਨ ਦੀ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਇਹੀ ਜਦੋਂ ਗੱਲ ਹੁੰਦੀ ਹੈ ਵੀ ਜਦੋਂ ਅਸੀਂ ਕੋਈ ਬੰਦੀ ਸਿੰਘ ਦੀ ਪੈਰੋਲ ਮੰਗਦੇ ਆ ਤਾਂ ਉਦੋਂ ਸਰਕਾਰਾਂ ਕੋਰਟਾਂ ਕਿਉਂ ਹੱਥ ਖੜੇ ਕਰ ਦਿੰਦੀਆਂ?
ਕਦੇ ਵੀ ਨਹੀਂ। ਇਸ ਵਾਰ ਵੀ ਬੰਦੀ ਸਿੰਘਾਂ ਦੀ ਰਿਹਾਈ ਲਈ ਕਈ ਵੱਡੇ ਲੀਡਰਾਂ ਨੇ ਗੱਲ ਕੀਤੀ, ਪਰ ਉਹਨਾਂ ਨੂੰ ਦੱਸਿਆ ਗਿਆ ਵੀ ਸਮੇਂ ਆਉਣ ਤੇ ਉਹਨਾਂ ਦਾ ਵੀ ਮਸਲਾ ਹੱਲ ਕੀਤਾ ਜਾਏਗਾ। ਵੀ ਗੱਲ ਇਹ ਹੈ ਕਿ ਸਾਨੂੰ ਪੰਜਾਬ ਦੇ ਹਰ ਵਰਗ ਦੀ ਲੋੜ ਹੈ, ਚਾਹੇ ਉਹ ਬੰਦੀ ਸਿੰਘਾਂ ਨਾਲ ਰੱਖਦਾ ਹੈ, ਚਾਹੇ ਉਹ ਕਿਸਾਨ ਨਾਲ, ਕਿਸੇ ਨਾਲ ਧੱਕਾ ਨਾ ਕੀਤਾ ਨਾ ਕਰਾਂਗੇ।
ਚਲੋ, ਦਰਬਾਰ ਸਾਹਿਬ ਤੇ ਐਨੇ ਅਟੈਕ ਦੀਆਂ ਧਮਕੀਆਂ ਆਈਆਂ, ਠੀਕ ਹੈ, ਪੰਜਾਬ ਸਰਕਾਰ ਫੇਲੀਅਰ ਰਹੀ, ਕੋਈ ਬੰਦਾ ਅਰੈਸਟ ਨਹੀਂ ਦਿਖਾਇਆ ਗਿਆ। BJP ਵੱਲੋਂ ਇੱਕ ਬੰਦਾ ਅਰੈਸਟ ਦਿਖਾਇਆ ਗਿਆ, ਮੈਂ ਤੁਹਾਨੂੰ ਦੱਸ ਦਿੰਦਾ ਕਿ ਗੋਆ ਦਾ ਬੰਦਾ ਸੀਗਾ, ਫਿਰ ਵੀ ਧਮਕੀ ਆ ਗਈ। ਤਾਂ ਮੈਨੂੰ ਇਹ ਹੈਰਾਨਗੀ ਇਸ ਗੱਲ ਦੀ ਹੋਈ ਕਿ ਸਾਡੇ ਜਿਹੜੇ ਪੀਐਮ ਨੇ ਨਰਿੰਦਰ ਮੋਦੀ, ਉਹਨਾਂ ਦੇ ਵੱਲੋਂ ਇੱਕ ਬਿਆਨ ਤੱਕ ਨਹੀਂ ਆਇਆ ਗਿਆ ਸੁਰੱਖਿਆ ਨੂੰ ਲੈ ਕੇ, ਦਰਬਾਰ ਸਾਹਿਬ ਦੀ ਲੈ ਕੇ।
ਦੇਖੋ, ਗੱਲ ਇਹ ਹੈ, ਨਰਿੰਦਰ ਮੋਦੀ ਨੇ ਲਗਾਤਾਰ ਬਿਆਨ ਦਿੱਤੇ, ਉਹਨਾਂ ਤੋਂ ਇਲਾਵਾ ਪੰਜਾਬ ਦੇ ਵਿੱਚ ਵੱਡੇ ਲੀਡਰਾਂ ਨੇ, ਐਮਪੀਆਂ ਨੇ, ਰਾਜ ਸਭਾ ਦੇ ਮੈਂਬਰ। ਉਹ ਅਲੱਗ ਗੱਲ ਹੈ ਕਿ ਪੰਜਾਬ ਦੀ ਸਰਕਾਰ ਉਹਨਾਂ ਨੂੰ ਬਦਨਾਮ ਕਰਨ ਦੇ ਚੱਕਰ ਦੇ ਵਿੱਚ ਉਹਨਾਂ ਦੀ ਵੀਡੀਓ, ਉਹਨਾਂ ਦੀ ਨਿਊਜ਼ ਨਹੀਂ ਚੱਲਣ ਦਿੰਦੀ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਸਿੱਧਮ ਸਿੱਧਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਵਾਲੀ ਹੈ ਤੇ ਬਣੂਗੀ। ਜੇ ਉਹ ਆਪਣੀਆਂ ਨਲਾਇਕੀਆਂ ਨਾ ਛੁਪਾਉਣ ਦੇ ਕਰਕੇ ਇਹ ਕੰਮ ਕਰਦੇ ਨੇ ਤਾਂ ਉਹਨਾਂ ਨੂੰ ਬਹੁਤ ਵੱਡਾ ਲੋਸ ਹੁੰਦਾ।
ਪਰ ਜੇਕਰ ਪੰਜਾਬ ਤੇ ਵਾਪਸ ਆਏ ਨਾ, ਤੁਹਾਡੇ ਰਵਨੀਤ ਬਿੱਟੂ ਨੇ, ਰਾਜ ਮੰਤਰੀ ਨੇ, BJP ਨੇ ਬਣਾਏ ਹੋਏ ਨੇ, ਹਾਰੇ ਹੋਏ ਬਣੇ ਹੋਏ ਨੇ, ਚਲੋ ਸਭ ਨੂੰ ਮੰਦਾ ਦਇਆ ਦ੍ਰਿਸ਼ਟੀ ਹੋਈ ਹੈ। ਉਹ ਤਾਂ ਆਪ ਕਹਿੰਦੇ ਨੇ, ਉਹ ਜੇਕਰ ਉਹ ਚਾਹਣ ਤਾਂ ਪੰਜਾਬ ਦੇ ਬਹੁਤ ਕੁਝ ਆ ਸਕਦਾ ਹੈ। ਉਹਨਾਂ ਨੇ ਕਦੇ ਮੰਗਿਆ ਹੀ ਕੁਝ ਨਹੀਂ, ਫਿਰ ਉਹਨਾਂ ਨੂੰ ਰਾਜ ਮੰਤਰੀ ਬਣਾਉਣ ਦਾ ਫਾਇਦਾ ਕੀ ਦੇਖਿਆ?
ਤੁਹਾਨੂੰ ਇੱਕ ਗੱਲ ਪਤਾ ਹੈ ਜੀ ਵੀ ਰਵਨੀਤ ਬਿੱਟੂ ਜੀ ਕੁਝ ਲੈ ਕੇ ਆ ਰਹੇ ਨੇ ਜਾਂ ਨਹੀਂ ਲੈ ਕੇ ਆ ਰਹੇ? ਤੁਹਾਡੇ ਕੋਲ ਡਿਟੇਲ ਹੈ, ਮੈਨੂੰ ਦਿਖਾ ਦਿਓ ਕੀ ਲੈ ਕੇ ਆਏ ਨੇ, ਕੀ ਦੇ ਕੇ ਗਏ ਨੇ।
ਉਹ ਕੁਝ ਵੀ ਲੈ ਕੇ ਆਏ, ਮੈਂ ਉਹੀ ਤਾਂ ਕਹਿ ਰਿਹਾ ਨਾ।
ਸਭ ਕੁਝ ਲੈ ਕੇ ਆਏ ਨੇ।
ਕੀ ਲੈ ਕੇ
ਰੇਲਾਂ ਸਟਾਰਟ ਕੀਤੀਆਂ ਉਹਨਾਂ ਨੇ।
ਕਿਹੜੀਆਂ? ਮੈਨੂੰ
ਵੈਸ਼ਨੋ ਦੇਵੀ ਜਾਣ ਲਈ ਰੇਲ ਸਟਾਰਟ ਕੀਤੀ, ਅੰਬਾਲੇ ਤੋਂ ਕੀਤੀ, ਸਾਰੇ ਸਟੇਟਾਂ ਦੇ ਵਿੱਚੋਂ
ਨਹੀਂ, ਉਹ ਲੈ ਕੇ ਨਹੀਂ, ਉਹ ਲੈ ਕੇ ਨਹੀਂ, ਉਹ ਮੋਦੀ ਸਾਹਿਬ ਦੇਣਾ ਉਹ।
ਉਹ ਲਗਾਤਾਰ ਲਗਾਤਾਰ ਕੇਂਦਰ ਦੀ ਸਰਕਾਰ ਤੋਂ ਪੰਜਾਬ ਦੇ ਵਿੱਚ ਵੱਡੇ ਪੈਕੇਜ ਲੈ ਕੇ ਆ ਰਹੇ ਨੇ। ਪੰਜਾਬ ਦੇ ਵਿੱਚ ਪੈਸਾ ਆ ਰਿਹਾ ਹੈ, ਡਿਵੈਲਪਮੈਂਟ ਲਈ ਪੈਸਾ ਆ ਰਿਹਾ ਹੈ। ਉਹ ਅਲੱਗ ਗੱਲ ਹੈ ਕਿ ਪੰਜਾਬ ਸਰਕਾਰ ਉਹਨਾਂ ਨੂੰ ਬਦਨਾਮ ਕਰਨ ਲਈ ਉਹਨਾਂ ਤੇ ਝੂਠੇ ਇਲਜ਼ਾਮ ਲਾਉਂਦੀ ਹੈ।
ਪਰ ਉਹ ਤਾਂ ਅਸ਼ਵਨੀ ਸ਼ਰਮਾ ਨੂੰ ਆਪਣਾ ਪ੍ਰਧਾਨ ਹੀ ਕਰਕੇ ਸਮਝਦੇ, ਉਹ ਤਾਂ ਕਹਿੰਦੇ ਮੈਂ ਖੁਦ ਹਾਂ।
ਨਹੀਂ, ਅਸ਼ਵਨੀ ਸ਼ਰਮਾ ਜੀ ਨੂੰ ਜਿੱਥੇ BJP ਦੀ ਉੱਪਰਲੀ ਲੀਡਰਸ਼ਿਪ, ਸਾਡੇ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਜੀ ਨੇ, ਸਾਡੇ ਰਾਸ਼ਟਰੀ ਸਕੱਤਰ ਅਰੁਣ ਸਿੰਘ ਜੀ ਨੇ ਨਿਯੁਕਤ ਕੀਤਾ ਹੈ, ਉੱਥੇ BJP ਦੇ ਹਰ ਪਾਰਟੀ ਦੇ ਵਰਕਰ ਨੂੰ, ਲੀਡਰ ਨੂੰ ਇਹ ਮੰਨਣਾ ਪੈਣਾ ਹੈ ਕਿ ਸਾਡੇ ਅਸ਼ਵਨੀ ਸ਼ਰਮਾ ਜੀ ਕਾਰਜਕਾਰੀ ਪ੍ਰਧਾਨ ਹੈ, ਅਸੀਂ ਉਹਨਾਂ ਦੇ ਥੱਲੇ ਕੰਮ ਕਰਨਾ ਹੀ ਪ੍ਰੋਟੋਕੋਲ ਦੇ ਤਹਿਤ ਕਰਨਾ ਪਏਗਾ।
ਤੁਹਾਡੇ BJP ਦੇ ਇੱਕ ਲੀਡਰ ਸੀ ਮਨੋਰੰਜਨ ਕਾਲੀਆ, ਹੁਣ ਵੀ ਹੈਗੇ ਨੇ, ਠੀਕ ਹੈ, ਬਹੁਤ ਵੱਡਾ ਚਿਹਰਾ ਸੀਗੇ, ਮੰਤਰੀ ਵੀ ਰਹੇ ਬਹੁਤ ਵੱਡੇ ਰੈਂਕ ਦੇ, ਤੇ ਅੱਜ ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ।
ਹਾਂਜੀ,
ਤੁਹਾਨੂੰ ਲੱਗਦਾ ਨਹੀਂ ਜੇ ਸਾਲ ਦਾ ਟਾਈਮ ਰਹਿ ਗਿਆ ਚੋਣਾਂ ਦੇ, ਜੇਕਰ BJP ਨੇ ਸੱਤਾ ਵਿੱਚ ਵਾਪਸ ਹੀ ਕਰਨੀ ਹੈ?
ਦੇਖੋ, ਮੇਰੀ ਗੱਲ ਸੁਣੋ, ਸਾਡੇ ਕੋਲ ਸਾਰੇ ਚਿਹਰੇ ਨੇ ਪੰਜਾਬ ਦੇ ਵਿੱਚ।
ਨਹੀਂ ਸੁਣੋ, ਪਹਿਲਾਂ ਮੇਰੀ ਗੱਲ ਸੁਣੋ, ਪੰਜਾਬ ਦੇ ਵਿੱਚ ਤੁਹਾਨੂੰ ਕੋਈ ਚਿਹਰਾ ਲੋੜ ਹੈ ਵੱਡਾ ਹੈ ਨਹੀਂ?
ਭਗਤ ਚੁੰਨੀ ਲਾਲ ਦਾ ਬੇਟਾ ਜਦੋਂ BJP ਛੱਡ ਕੇ ਆਮ ਆਦਮੀ ਚ ਗਿਆ, ਮਨੋਰੰਜਨ ਕਾਲੀਆ, ਵਿਜੇ ਸਾਂਪਲਾ ਜੀ, ਤਰੁਣ ਚੁੱਗ ਜੀ, ਸਾਡੇ ਕੋਲ ਸਾਰੇ ਵੱਡੇ ਚਿਹਰੇ ਨੇ। ਇਹ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਸਾਈਡ ਤੇ ਕੀਤਾ ਗਿਆ, ਲੇਕਿਨ ਵੱਡੀ ਲੀਡਰਸ਼ਿਪ ਸਾਰੀ ਦਿੱਲੀ ਵਿਖੇ ਉਹਨਾਂ ਦੀ ਨਿਗਾਹ ਦੇ ਵਿੱਚ ਸਾਰੀ ਪੰਜਾਬ ਦੀ ਲੀਡਰਸ਼ਿਪ ਦਾ ਕੌਣ ਕੰਮ ਕਰ ਰਿਹਾ ਤੇ ਕੌਣ ਨਹੀਂ ਕਰ ਰਿਹਾ।
ਤੁਸੀਂ ਸਮਝਦੇ ਹੋ ਕਿ BJP ਐਤਕੀ ਸਮਰਥਨ ਲੈ ਸਕੇਗੀ ਪੰਜਾਬ 'ਚੋਂ, ਲੋਕਾਂ ਦੀ ਰਾਜ ਕਰ ਸਕੇਗੀ?
ਮੈਂ ਕਹਿੰਦਾ ਜੀ, ਪੰਜਾਬ ਦੇ ਵਿੱਚ ਚਾਹੇ ਅਗਲੇ ਮਹੀਨੇ ਇਲੈਕਸ਼ਨ ਕਰਾ ਦਿਓ, ਅਗਲੀ ਸਰਕਾਰ ਭਾਰਤੀ ਜਨਤਾ ਦੀ ਅਗਵਾਈ ਵਾਲੀ BJP ਦੀ ਪੰਜਾਬ ਦੇ ਵਿੱਚ ਸਰਕਾਰ ਬਣੂਗੀ।
ਤੁਸੀਂ ਕੀ ਕੀ ਵਾਅਦੇ ਕਰਦੇ ਹੋ ਲੋਕਾਂ ਨਾਲ ਜੇ ਬੀ ਸਰਕਾਰ ਬਣੀ? ਤੁਸੀਂ ਕਿ ਲੋਕਾਂ ਦੇ ਪਟਿਆਲੇ ਦੇ ਛੱਡ ਦਿਓ, ਪਟਿਆਲੇ ਦੇ ਕਿਹੜੇ ਕਿਹੜੇ ਲੋਕਾਂ ਦੇ ਕੀ ਕੀ ਮੁੱਦੇ ਚੱਕੋਗੇ ਬੀਜੇਪੀ ਸਰਕਾਰ ਅੱਗੇ?
ਮੈਂ ਸਭ ਤੋਂ ਪਹਿਲਾਂ ਤਾਂ ਮੁੱਦਾ ਚੱਕੂੰਗਾ ਬਿਮਾਰੀਆਂ ਦਾ, ਦੂਜਾ ਡਿਵੈਲਪਮੈਂਟ ਦਾ, ਸੀਵਰੇਜ ਦਾ, ਸੜਕਾਂ ਦਾ, ਪੈਨਸ਼ਨਾਂ ਦਾ।
ਜੀ।
ਹੋਰ ਵੀ ਜੇ BJP ਦੀ ਉੱਪਰੋਂ ਸੈਂਟਰ ਦੇ ਵਿੱਚ ਮੋਦੀ ਸਰਕਾਰ ਨੇ ਜੋ ਜੋ ਪ੍ਰੋਮਿਸਾਂ ਕੀਤੀਆਂ, ਉਹ ਅਸੀਂ ਪੰਜਾਬ ਦੇ ਵਿੱਚ ਲਿਆਉਣ ਲਈ ਵਚਨਬੱਧ ਹੈ ਤੇ ਪੰਜਾਬ ਦੇ ਲੋਕਾਂ ਨੂੰ ਲਿਆ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਾਂਗੇ ਤੇ ਉਹਨਾਂ ਦੀ ਸੇਵਾ ਕਰਾਂਗੇ।
ਤੁਹਾਡੇ ਕੰਗਣਾ ਰਣੌਤ ਜੀ ਹਰ ਵਾਰ ਕੋਈ ਨਾ ਗਲਤ ਬਿਆਨ ਦੇ ਦਿੰਦੇ ਆ, ਕੱਲ ਵੀ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ, ਉਹਨਾਂ ਨੂੰ ਲਗਾਮ ਪਾਉਣ ਦੀ ਲੋੜ ਨਹੀਂ ਮੋਦੀ ਨੂੰ ਪਹਿਲਾਂ।
ਕਿਹਨਾਂ ਨੂੰ ਜੀ?
ਕੰਗਨਾ ਰਣੌਤ।
ਦੇਖੋ, ਕੰਗਨਾ ਰਣੌਤ ਜੀ ਨੇ ਜਿਹੜੇ, ਉਹ ਇੱਕ ਸੈਲੀਬ੍ਰਿਟੀ ਨੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ।
ਫਿਰ ਉਹ ਜੋ ਮਰਜ਼ੀ ਬੋਲ ਸਕਦੇ ਨੇ।
ਨਹੀਂ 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 ਨਹੀਂ, ਉਹ ਜੋ ਮਰਜ਼ੀ ਨਹੀਂ ਬੋਲ ਸਕਦੇ। ਉਹ ਕਰਦੇ ਨੇ ਹੱਕ ਸੱਚ ਦੀ ਗੱਲ, ਲੇਕਿਨ ਮੀਡੀਆ ਵੱਲੋਂ ਉਹ ਤੋੜ ਮਰੋੜ ਕੇ ਉਹਨੂੰ ਪੇਸ਼ ਕੀਤਾ ਜਾਂਦਾ ਹੈ।
ਫਿਰ ਮਾਫੀ ਕਿਉਂ ਮੰਗੀ ਜੇ ਸੱਚ ਬੋਲਦੇ ਆ?
ਨਹੀਂ, ਉਹਨਾਂ ਨੇ ਗਲਤੀ ਕੀਤੀ।
ਫਿਰ ਕੱਲ ਮਾਫੀ ਮੰਗ ਲਈ,
ਨਹੀਂ ਨਹੀਂ ਨਹੀਂ, ਉਹਨਾਂ ਨੇ ਗਲਤੀ ਕੀਤੀ ਤਾਂ ਮਾਫੀ ਮੰਗੀ ਨਾ। ਜੇ ਉਹ ਗਲਤ ਨਾ ਹੁੰਦੇ, ਉਹ ਮਾਫੀ ਨਾ ਮੰਗਦੇ।
ਫਿਰ ਮੋਦੀ ਦੇ ਐਕਸ਼ਨ ਕਿਉਂ ਨੀ ਲੈਂਦੇ?
ਮੋਦੀ ਸਾਹਿਬ ਨੇ ਬਿਲਕੁਲ ਲਿੱਤਾ, ਉਹਨਾਂ ਨੂੰ ਕਾਰਨ ਬਤਾਓ ਨੋਟਿਸ ਕੱਢਿਆ ਗਿਆ ਹੈ।
ਕਾਰਾਂ ਬਤਾਓ ਨੋਟੇ ਪਹਿਲਾਂ ਵੀ ਕੱਢਿਆ ਗਿਆ ਸੀਗਾ, ਉਹਦਾ ਵੀ ਜਵਾਬ ਨਹੀਂ ਮਿਲਿਆ।
ਨਹੀਂ ਨਹੀਂ, ਹੁਣ ਕੱਢਿਆ ਗਿਆ ਹੈ। ਲਿਖਤ ਚ ਉਹਨਾਂ ਨੂੰ ਜਵਾਬ ਮੰਗਿਆ ਗਿਆ ਹੈ ਵੀ ਤੁਹਾਡੇ ਤੇ ਕਾਰਵਾਈ ਹੋਊਗੀ, ਕਿਉਂਕਿ ਤੁਸੀਂ ਇੱਕ ਦੇਸ਼ ਦੀ ਸਭ ਤੋਂ ਵੱਡੀ ਰਾਜਨੀਤੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਮੈਂ
ਚਲੋ ਸਾਹਿਲ ਜੀ, ਮੈਂ ਇੱਕ ਆਖਰੀ ਸਵਾਲ ਕਰਾਂ, ਦਮ ਨਾਲ ਜਵਾਬ ਦਿਓ। ਤੁਹਾਨੂੰ ਲੱਗਦਾ ਹੈ ਵੀ ਮੋਦੀ ਜੀ ਨੂੰ ਪਤਾ ਹੈ ਪੰਜਾਬ ਦੇ ਕੀ ਹਾਲਾਤ ਨੇ? ਕੀ ਮੋਦੀ ਜੀ ਪੰਜਾਬ ਜਿਹੜੇ ਲੀਡਰ ਜੀ ਚੁਣਨਗੇ, ਜਿਹੜੇ ਵੀ ਤੁਹਾਡੇ ਕੈਂਡੀਡੇਟ ਹੋਣ, ਜਿਹੜਾ ਵੀ ਸੀਐਮ ਚਿਹਰਾ, ਮੈਂ ਨਹੀਂ ਕਹਿੰਦਾ ਕੋਈ ਵੀ ਹੋਵੇ, ਚਾਹੇ ਤੁਸੀਂ ਹੋ, ਮੈਂ ਹਾਂ, ਕੋਈ ਵੀ ਹੋਵੇ, ਕੀ ਮੋਦੀ ਸਾਹਿਬ ਪੂਰੀ ਯਾਨੀ ਕਿ ਇੱਕ ਨਿਰਪੱਖ ਜਾਂਚ ਕਰਕੇ ਉਹ ਕੈਂਡੀਡੇਟ ਉਤਾਰਨਗੇ, ਜਾਂ ਫਿਰ ਉਦਾਂ ਹੀ ਜਿਵੇਂ ਭਾਜਪਾ ਦੇ ਲੱਗਦਾ ਰਿਹਾ ਵੀ ਇਹ ਤਾਂ ਜੀ ਸੁਣੋ ਸੁਣੋ ਵੀ ਇਹ ਤਾਂ ਪੀਲੀਆਂ ਨਿੱਕਰਾਂ ਨੇ, ਇਹ ਤਾਂ ਆਪਣੇ ਬੰਦੇ ਸੈੱਟ ਕਰਦੇ ਨੇ, ਇਹ ਆਮ ਲੋਕਾਂ ਕੋਲ ਲੈਣ ਦੇਣੇ ਨਹੀਂ ਇਹਨਾਂ ਦਾ?
ਦੇਖੋ, ਗੱਲ ਇਹ ਹੈ, ਮੋਦੀ ਜੀ ਸਾਡੇ ਦੇਸ਼ ਦੇ ਬੜੇ ਸਤਿਕਾਰਯੋਗ ਪ੍ਰਧਾਨ ਮੰਤਰੀ ਨੇ।
ਕਿਵੇਂ ਦੱਸੋ?
ਦੇਸ਼ ਦੇ ਵਿੱਚ ਦੂਜੀ ਵਾਰ ਮੋਦੀ ਸਰਕਾਰ ਬਣੀ ਹੈ।
ਦੇਸ਼ ਖਾ ਗਏ, ਲੁੱਟ ਗਏ।
ਕੀ ਲੁੱਟ ਲਿਆ ਜੀ?
ਦੱਸੋ।
ਕਾਂਗਰਸ ਨੇ 70 ਸਾਲਾਂ 'ਚ ਕੀ ਕੀਤਾ?
ਰੇਲਵੇ ਅੱਛਾ, ਇੱਕ ਬੰਦਾ ਫਾਂਸੀ ਲਾ ਰਿਹਾ, ਦੂਜਾ ਵੀ ਲੱਗ ਜੇ।
ਨਹੀਂ ਨਹੀਂ, ਤੁਸੀਂ ਸਬੂਤ ਤਾਂ ਲਿਆਓ ਨਾ ਵੀ ਮੋਦੀ ਸਾਹਿਬ ਉਰੇ ਗਲਤ ਨੇ।
ਰੇਲਵੇ ਖਾ ਗਏ, ਏਅਰਪੋਰਟ ਵੇਚ ਗਏ।
ਜੇ ਉਹ ਦੂਜੀ ਵਾਰ, ਜੇ ਮੋਦੀ ਸਾਹਿਬ ਗਲਤ ਹੁੰਦੇ ਤਾਂ ਉਹ ਦੂਜੀ ਵਾਰ ਪ੍ਰਧਾਨ ਮੰਤਰੀ ਨਹੀਂ ਸੀ ਬਣਦੇ।
ਉਹ ਤਾਂ ਦੇਖੋ ਜੀ, ਜਦ ਤੱਕ ਉਹਦਾ ਸਵਾਲ ਉੱਠ ਰਹੇ ਨੇ ਵੀ ਜਦ ਤੱਕ ਜਿਹੜੀਆਂ ਮਸ਼ੀਨਾਂ ਉਹ ਬੰਦ ਨਹੀਂ ਹੁੰਦੀਆਂ, ਤੁਸੀਂ ਇਹ ਮਸ਼ੀਨਾਂ ਬੰਦ ਕਰਾ ਦਿਓ।
ਨਹੀਂ, ਮਸ਼ੀਨਾਂ ਬੰਦ ਨਹੀਂ ਹੁੰਦੀਆਂ।
ਕਿਉਂ ਨਹੀਂ ਕਰਾਉਂਦੇ?
ਜੇ ਤੁਹਾਡੀ ਮਸ਼ੀਨਾਂ ਵਾਲੀ ਗੱਲ ਹੁੰਦੀ ਹੈ ਤਾਂ ਪੰਜਾਬ ਦੇ ਵਿੱਚ ਫਿਰ ਕਿਉਂ ਨਹੀਂ ਭਾਰਤੀ ਜਨਤਾ ਦੀ ਸਰਕਾਰ ਬਣੀ ਪਾਰਟੀ ਦੀ? ਉੱਥੇ ਤਾਂ ਆਮ ਆਦਮੀ ਦੀ ਸਰਕਾਰ ਬਣੀ ਹੈ।
ਕਿਉਂਕਿ ਪੰਜਾਬ ਚੱਲਣਾ ਦਿੱਤੀ ਲੋਕਾਂ ਨੇ।
ਨਹੀਂ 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 ਨਹੀਂ, ਪੰਜਾਬ ਦੇ ਵਿੱਚ ਕੀ ਕਿਤੇ ਵੀ ਮਸ਼ੀਨਾਂ ਅੱਜ ਕੱਲ੍ਹ ਸਾਰੀਆਂ ਇਲੈਕਟ੍ਰੋਨਿਕ ਆ ਚੁੱਕੀਆਂ ਨੇ, ਉਹਦੇ ਵਿੱਚ ਕੋਈ ਘਪਲਾ ਨਹੀਂ ਹੋ ਸਕਦਾ। ਜੇ ਘਪਲੇ ਦੀ ਗੱਲ ਹੁੰਦੀ ਤਾਂ ਕਾਂਗਰਸ ਵਾਲੇ ਚੁੱਪ ਨਾ ਬੈਠਦੇ ਸੀ।
ਗੋਇਲ ਸਾਹਿਬ, ਚਲੋ ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਪੰਜਾਬ ਦੇ ਕਿਹੜੇ ਚੁਣਾਵੀ ਮੁੱਦਿਆਂ ਤੇ ਆਪਣੀ ਸਰਕਾਰ ਨੂੰ ਦਮ ਰੱਖਦੇ ਹੋ?
ਦੇਖੋ, ਪੰਜਾਬ ਦੇ ਵਿੱਚ ਅਗਲੀ ਸਰਕਾਰ ਮੋਦੀ ਸਰਕਾਰ ਦੀ ਹੋਊਗੀ। ਪੰਜਾਬ ਦੇ ਵਿੱਚ
ਕੈਂਡੀਡੇਟ ਹੋ, ਸੀਐਮ ਕੈਂਡੀਡੇਟ ਹੋ,
ਸੀਐਮ ਕੈਂਡੀਡੇਟ ਜੋ ਸਾਡੇ ਰਾਸ਼ਟਰੀ ਅਧਿਅਕਸ਼ ਸਾਡੇ ਜੇਪੀ ਨੱਡਾ ਜੀ, ਅਮਿਤ ਸ਼ਾਹ ਜੀ ਗ੍ਰਹਿ ਮੰਤਰੀ।
ਫਿਰ ਗੱਲ ਤਾਂ ਉੱਥੇ ਆ ਗਈ ਜੋ ਕਾਂਗਰਸ ਦਿੱਲੀ ਤੋਂ ਕਰਦੀ ਸੀ, ਉਹ ਦਿੱਲੀ ਤੋਂ ਤੁਸੀਂ ਚਲਾਓਗੇ।
ਨਹੀਂ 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 ਨਹੀਂ, ਜੋ ਸਾਡੀ ਉੱਪਰਲੀ ਲੀਡਰਸ਼ਿਪ ਨੂੰ ਮਨਜ਼ੂਰ ਹੋਏਗਾ, ਅਸੀਂ ਉਹ ਉਹਨਾਂ ਦੇ ਹਾਜ਼ਰੀ ਵਿੱਚ ਹਾਂ ਭਰਾਂਗੇ ਤੇ ਅਸੀਂ ਕੰਮ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਗੱਡ ਕੇ ਕੰਮ ਕਰਾਂਗੇ।
ਪੰਜਾਬੀ ਕੋਈ ਸੀਐਮ ਦਾ ਚਿਹਰਾ ਬਣਾਓਗੇ BJP ਦਾ?
ਦੇਖੋ, ਇਹ ਤਾਂ ਹੁਣ ਉੱਪਰ ਪਾਰਟੀ ਲੀਡਰਸ਼ਿਪ ਨੇ ਦੇਖਣਾ, ਬਾਕੀ ਸਰਵੇ ਕਰਾਂਗੇ, ਲੋਕੀ ਜਿਹਨੂੰ ਪਸੰਦ ਕਰਨਗੇ ਜ਼ਿਆਦਾ ਉਹਦੇ ਅਸੀਂ ਤਹਿਤ ਉੱਪਰ ਰਿਕਮੈਂਡ ਭੇਜਾਂਗੇ ਕਰਕੇ। ਬਾਕੀ ਜੋ ਪ੍ਰਮਾਤਮਾ ਤੇ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਹੋਊਗਾ, ਅਸੀਂ ਉਹਨੂੰ ਸਵੀਕਾਰ ਕਰਨ ਲਈ ਤਿਆਰ ਹਾਂ।
ਤੁਹਾਡੀ BJP ਸ਼ਹੀਦਾਂ ਦਰਜਾ ਦਿੰਦੀ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਜਿਹਨੇ ਫਾਂਸੀ ਲਾਈ ਹੈ,
ਹਾਂਜੀ,
ਉਹ ਤਾਂ ਉਹਨਾਂ ਨੂੰ ਗੱਦਾਰ ਕਹਿੰਦੇ ਨੇ BJP ਵਾਲੇ।
ਕੌਣ ਕਹਿੰਦਾ ਜੀ ਗਦਰ? BJP ਨੇ ਕਦੇ ਵੀ ਨਹੀਂ ਕਿਹਾ, ਬਲਕਿ ਭਗਤ ਸਿੰਘ ਦੀ ਬਦਨਾਮੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਰ ਰਿਹਾ ਹੈ, ਨਾ ਉਹਨਾਂ ਨੂੰ ਸ਼ਹੀਦ ਕਰਾਰ ਦੇ ਰਿਹਾ ਹੈ।
ਕਿੱਦਾਂ ਸ਼ਹੀਦ ਤਾਂ ਉਹ ਦੇ ਹੀ ਸਕਦੇ, ਇਹਦਾ ਕੇਂਦਰ ਦੇ ਹੱਥ ਹੈ।
ਕਿਉਂ ਨਹੀਂ ਦੇ ਸਕਦੇ? ਨਹੀਂ ਨਹੀਂ, ਜੇ ਉਹਨਾਂ ਦਾ ਕੋਈ ਬੰਦਾ ਕੁਝ ਹੋ ਜੇ ਤਾਂ ਉਹਨੂੰ ਕਰ ਸਕਦੇ ਨੇ। ਜੇ ਸਾਡਾ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬਦਨਾਮ ਕਰਨ ਲਈ ਇਹ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ।
ਚਲੋ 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 ਐਂਡ ਕਰਦੇ ਆ। ਜੇ ਪੰਜਾਬ ਦੇ ਵੀ ਤੁਹਾਡੀ ਸਰਕਾਰ ਬਣਦੀ ਹੈ, ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਦਾ ਦਰਜਾ ਦੋਗੇ?
ਅਸੀਂ ਦਰਜਾ ਦਵਾਵਾਂਗੇ, ਅਸੀਂ ਦਵਾਵਾਂਗੇ, ਅਸੀਂ ਕੈਬਨਿਟ ਦੇ ਵਿੱਚ ਮਤਾ ਲੈ ਕੇ ਜਾਵਾਂਗੇ।
ਕਿਸ ਤਰ੍ਹਾਂ ਦਵਾਓਗੇ ਤੁਸੀਂ?
ਜਿਹੜਾ ਸਾਡਾ ਪੰਜਾਬ ਦਾ ਵੀ ਨੁਮਾਇੰਦਾ ਕਰੇਗਾ, ਪਰ ਉਹ ਹੋਊਗਾ, ਆਪਣਾ ਮੰਤਰੀ ਹੋਊਗਾ, ਕੋਈ ਐਮਪੀ ਹੋਊਗਾ, ਅਸੀਂ ਉਹਦੇ ਥਰੂ ਵਿਧਾਨ ਸਭਾ ਤੋਂ ਲੈ ਕੇ ਸੰਸਦ ਤੱਕ ਮੁੱਦਾ ਚੱਕਾਂਗੇ ਤੇ ਜੋ ਵਾਅਦਾ ਕਰਾਂਗੇ ਉਹ ਪੂਰਾ ਕਰਕੇ ਦਿਖਾਵਾਂਗੇ।
ਚਲੋ ਧਿਆਨ ਰੱਖਿਓ, ਹੁਣ ਇਹ ਗੱਲ ਰਿਕਾਰਡਿੰਗ ਹੋ ਗਈ ਤੁਹਾਡੀ ਮੇਰੇ ਕੋਲ।
ਕੋਈ ਗੱਲ ਨਹੀਂ।
ਚਲੋ ਦੋਸਤੋ, ਇਹ ਸਾਡਾ ਸਾਹਿਲ ਗੋਇਲ ਜੀ ਹੈ, BJP ਦੇ ਪ੍ਰਵਕਤਾ ਨੇ। ਇਹਨਾਂ ਨਾਲ ਕਈ ਮੁੱਦਿਆਂ ਦੀ ਗੱਲਬਾਤ ਹੋਈ ਹੈ। ਤਾਂ ਦੇਖਦੇ ਆ, ਅੱਜ ਤੱਕ ਤਾਂ ਕਦੇ ਹੋਇਆ ਨਹੀਂ, ਕਾਫੀ ਸਾਲ ਹੋ ਗਏ ਸਾਨੂੰ ਆਜ਼ਾਦੀ ਮਿਲੇ ਨੂੰ, ਜਿਨ੍ਹਾਂ ਨੇ ਆਜ਼ਾਦੀ ਦਵਾਈ, ਇਹਨਾਂ ਨੇ ਵੀ ਕਹਿਤਾ ਵੀ ਅਸੀਂ ਮੁੱਦਾ ਉਠਾਵਾਂਗੇ। ਹੁਣ ਗੱਲ ਇਹ ਹੈ ਕਿ ਜਿਹੜੀ ਗੱਲ ਸ਼ੁਰੂ ਹੋਈ ਸੀ ਕਿ ਸੁਨੀਲ ਜਾਖੜ ਤੇ ਅਸ਼ਵਨੀ ਸ਼ਰਮਾ ਜੀ ਤੋਂ, ਤਾਂ ਅਸ਼ਵਨੀ ਸ਼ਰਮਾ ਜਿਹੜੇ ਨਵੇਂ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨਾਲ ਹੁਣ ਕਾਫੀ ਲੋਕਲ ਯੂਥ ਜੁੜਿਆ ਹੋਇਆ ਹੈ, ਇਹ ਵੀ ਉਹਨਾਂ ਨਾਲ ਜੁੜੇ ਹੋਏ ਨੇ, ਵਧੀਆ ਗੱਲਬਾਤ ਹੈ। ਤਾਂ ਇਹਨਾਂ ਦਾ ਇਹ ਦਾਅਵਾ ਹੈ ਕਿ BJP ਇਕੱਲੇ ਆਪਣੇ ਦਮ ਤੇ ਐਤਕੀ ਚੋਣਾਂ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਮਾਤ ਦੇਗੀ। ਤੇ ਜੋ ਵੀ ਤੁਹਾਨੂੰ ਚੰਗਾ ਲੱਗੇ, ਜੋ ਵੀ ਤੁਸੀਂ ਸਾਹਿਲ ਜੀ ਦਾ ਕੁਐਸਚਨ ਕਰਨਾ ਚਾਹੁੰਦੇ ਹੋ, ਇਹਨਾਂ ਦੇ ਜੋ ਵੀ ਜਵਾਬਾਂ ਤੁਹਾਨੂੰ ਸਵਾਲ ਬਣਦੇ ਨੇ, ਉਹ ਪਲੀਜ਼ ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਅਸੀਂ ਅਜਿਹੇ ਮੁੱਦਿਆਂ ਤੇ ਦੁਬਾਰਾ ਦੁਬਾਰਾ ਇਹਨਾਂ ਨੂੰ ਬੁਲਾਉਂਦੇ ਰਹੀਏ ਤੇ ਇਹਨਾਂ ਨਾਲ ਗੱਲਬਾਤ ਕਰਦੇ ਰਹੀਏ, ਕਿਉਂਕਿ ਇਹ ਨਿਡਰ ਪੱਖ ਸੱਚ ਬੋਲਦੇ ਨਹੀਂ, ਡਰਦੇ ਨਹੀਂ, ਮੇਨ ਗੱਲ ਇਹ ਹੈ। ਤੇ ਦੋਸਤੋ, ਇਹ ਸਾਡਾ ਅੱਜ ਦਾ ਵਿਸ਼ਾ ਸੀ। ਮੈਂ ਤੁਹਾਡੇ ਨਾਲ ਦੁਬਾਰਾ ਇਹਨਾਂ ਨੂੰ ਲੈ ਕੇ ਜੁੜਾਂਗਾ ਕਿਸੇ ਹੋਰ ਵਿਸ਼ੇ ਤੇ ਲੈ ਕੇ। ਧੰਨਵਾਦ।